ਗੁਰਮੁਖ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਮਹਾਰਾਜ, ਧੰਨ ਗੁਰੂ ਅਰਜਨ ਦੇਵ ਜੀ, ਗੁਰੂ ਗ੍ਰੰਥ ਸਾਹਿਬ ਮਹਾਰਾਜ, ਨਮੋ ਮਾਤਾ ਸਾਹਿਬ ਦੇਵਾਂ। ਸੋ ਅੱਜ ਆਪਾਂ ਵਿਚਾਰ ਕਰਦੇ ਹਾਂ ਤੇ ਵੀ ਇਸ਼ਨਾਨ ਕੀਤੇ ਬਿਨਾਂ ਨਾਮ ਸਿਮਰਨ ਦਾ ਫਲ ਮਿਲਦਾ ਹੈ ਕਿ ਨਹੀਂ। ਗੁਰਸਿੱਖ ਪਿਆਰਿਓ, ਇਹ ਸਾਰਾ ਜਿਹੜਾ ਉਦਮ ਉਪਰਾਲਾ ਨਾ, ਇਸ਼ਨਾਨ ਵਾਸਤੇ, ਵਾਹਿਗੁਰੂ ਨਾਮ ਵਾਸਤੇ ਹੁੰਦਾ। ਜਿਹੜਾ ਆਤਮਾ ਦਾ ਇਸ਼ਨਾਨ ਹੈ ਉਹ ਬਾਣੀ ਨਾਲ ਹੁੰਦਾ, ਮਨ ਦਾ ਇਸ਼ਨਾਨ ਬਾਣੀ ਨਾਲ ਹੁੰਦਾ, ਤੇ ਜਿਹੜਾ ਸਰੀਰਕ ਤੌਰ ਤੇ ਹੈ ਉਹ ਪਾਣੀ ਨਾਲ ਹੁੰਦਾ, ਇਹ ਆਪ ਜਾਣਦੇ ਹੋ। ਪਹਿਲਾਂ ਪਹਿਲਾਂ ਸ਼ੁਰੂਆਤ ਦੇ ਵਿੱਚ ਬੰਦਾ ਨਾ ਕਿਸੇ ਚੀਜ਼ ਨਾਲ ਬੰਨ੍ਹਿਆ ਹੁੰਦਾ ਹੈ, ਬੰਦੇ ਦਾ ਮਨ, ਇਨਸਾਨ ਦਾ ਹਰ ਇੱਕ ਚੀਜ਼ ਤੇ ਉਹਨੂੰ ਮਾਣ ਕਰਨ ਦੀ ਆਦਤ ਹੋ ਗਈ। ਕਈ ਕੰਮ ਇਸ ਤਰ੍ਹਾਂ ਦੇ ਨੇ ਜਿਹੜੇ ਸ਼ੁਭ ਕੰਮ ਨੇ, ਜੇ ਉਹਨਾਂ ਤੇ ਆਪਾਂ ਮਾਣ ਕਰੀਏ ਤਾਂ ਹੰਕਾਰ ਕਰੀਏ। ਹੰਕਾਰ ਦਾ ਮਤਲਬ ਆਪਦਾ ਆਪ ਜਤਾਉਣਾ ਹੁੰਦਾ ਹੈ, ਹਉ ਵਿੱਚ ਆਇਆ, ਹਉ ਵਿੱਚ ਗਿਆ। ਜੇ ਬੰਦਾ ਇਸ਼ਨਾਨ ਕਰਦਾ ਨਾ, ਉਹ ਤੇ ਹੀ ਮਾਣ ਕਰਦਾ ਵੀ ਮੈਂ ਹਾਂ ਕਰਦਾ, ਵੀ ਮੈਂ ਕੁਛ ਕਰ ਰਿਹਾ। ਇੱਕ ਅੰਦਰ ਉਹ ਇੱਕ ਸੋਚ ਵਸੀ ਹੋਈ ਹੈ, ਜੇ ਮੈਂ ਨਹੀਂ ਕਰ ਰਿਹਾ ਤਾਂ ਮੈਂ ਪਾਪੀ ਹਾਂ, ਜੇ ਮੈਂ ਕਰ ਰਿਹਾ ਤਾਂ ਮੈਂ ਪੁੰਨੀ ਹਾਂ। ਇਹ ਬੰਦਾ ਦ੍ਰਿੜਤਾ ਕਰਦਾ ਹੈ, ਸੰਸਕਾਰ ਬਣਦੇ ਨੇ ਚੀਜ਼ ਨਾਲ। ਸੋ ਪਹਿਲੀ ਵਾਰ ਤਾਂ ਮੈਂ ਤੁਹਾਨੂੰ ਦੱਸ ਦਿੰਦਾ ਕਿ ਇਸ਼ਨਾਨ ਕਰੇ ਬਿਨਾਂ ਫਲ ਜਿਹੜਾ ਬਾਣੀ ਦਾ ਉਹ ਮਿਲਦਾ, ਨਾਮ ਸਿਮਰਨ ਕਰੇ ਦਾ ਫਲ ਮਿਲਦਾ ਇਸ਼ਨਾਨ ਕੀਤੇ ਬਿਨਾਂ ਵੀ। ਪਰ ਨਾਮ ਸਿਮਰਨ ਦਾ ਫਲ ਤਾਂ ਦੋਨੇ ਤਰ੍ਹਾਂ ਮਿਲਦਾ, ਇਸ਼ਨਾਨ ਕਰੋ ਜਾਂ ਨਾ ਕਰੋ। ਪਰ ਇਸ਼ਨਾਨ ਕਰਕੇ ਸਿਮਰਨ ਕਰਕੇ ਦੇਖ ਲਓ ਤੁਸੀਂ, ਤੇ ਬਿਨਾਂ ਇਸ਼ਨਾਨ ਤੋਂ ਸਿਮਰਨ ਕਰਕੇ ਦੇਖ ਲਓ, ਇਹ ਫਲ ਦਾ ਫਰਕ ਹੁੰਦਾ। ਕਿਉਂਕਿ ਇਸ਼ਨਾਨ ਕਰਨ ਦੇ ਨਾਲ ਸਰੀਰ ਵਿੱਚ ਸੁਰਤੀ ਫੁਰਤੀ ਆਉਂਦੀ ਹੈ, ਸਵੱਛ ਹੁੰਦਾ, ਆਲਸ ਦੂਰ ਹੁੰਦਾ, ਉਹ ਫਿਰ ਸੁਰਤ ਇਕਾਗਰ ਜ਼ਿਆਦਾ ਹੁੰਦੀ ਹੈ। ਆਪਦੇ ਆਪ ਨੂੰ ਬੰਦਾ ਧਰਮੀ ਜਾਂ ਸਮਝਦਾ ਵੀ ਹਾਂ ਮੈਂ ਕੁਛ ਕੀਤਾ, ਇਹਨੂੰ ਕਰਮ ਕਹਿੰਦੇ ਨੇ। ਕਿਉਂਕਿ ਮਹਾਰਾਜ ਦੇ ਬਚਨ ਨੇ, ਦੋਨੇ ਪਾਸੇ ਬਾਣੀ ਕੰਮ ਕਰਦੀ ਹੈ। ਗੁਰਮੁਖ ਨਾਮ ਦਾਨ ਇਸ਼ਨਾਨ। ਗੁਰਮੁਖ ਨਾਮ ਵੀ ਜਪਦਾ, ਗੁਰਮੁਖ ਦਾਨ ਵੀ ਕਰਦਾ, ਘਾਲ ਖਾਏ ਕਿਛ ਹੱਥੋਂ ਦੇ ਨਾਨਕ ਰਾਹੁ ਪਛਾਣੈ ਸੇ।
ਪੁੰਨਦਾਨ ਵੀ ਕਰਦਾ ਗੁਰਮੁਖ ਤੇ ਵਾਹਿਗੁਰੂ ਭਲਾ ਕਰੇ ਇਸ਼ਨਾਨ ਵੀ ਕਰਦਾ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ ਮਨ ਤਨ ਭਇ ਅਰੋਗਾ। ਜੇ ਤਾਂ ਤੂੰ ਪਿਆਰਿਆ ਇੱਕ ਹਰ ਇੱਕ ਚੀਜ਼ ਦਾ ਫਲ ਲੈਣਾ ਚਾਹੁੰਦਾ, ਫਿਰ ਤਾਂ ਤੂੰ ਇਸ਼ਨਾਨ ਵੀ ਕਰ, ਇਸ਼ਨਾਨ ਦਾ ਫਲ ਅਲੱਗ ਮਿਲੇਗਾ। ਅੰਮ੍ਰਿਤ ਵੇਲੇ ਇਸ਼ਨਾਨ ਦਾ ਫਲ ਮਿਲਦਾ। ਕਿਉਂ? ਉਹ ਵਾਹਿਗੁਰੂ ਦੇ ਵਾਸਤੇ ਹੋ ਗਿਆ, ਪਰਮਾਤਮਾ ਦੇ ਵਾਸਤੇ ਹੋ ਗਿਆ। ਜਿਵੇਂ ਕੋਈ ਰਿਸ਼ਤੇਦਾਰ ਆਉਂਦਾ, ਆਪਾਂ ਕਹਿੰਦੇ ਹਾਂ ਵੀ ਥੋੜ੍ਹਾ ਸਾਫ਼ ਸੁਥਰਾ ਰੱਖੋ ਕਮਰਾ ਬਈ, ਘਰ ਦੀ ਸਫਾਈ ਕਰੋ, ਪਰਿਵਾਰ ਰਿਸ਼ਤੇਦਾਰ ਆ ਕੇ ਕਹੇਗਾ ਵੀ ਇਹ ਸੁਸਤ ਲੋਕ ਨੇ। ਸੋ ਇਸ ਤਰ੍ਹਾਂ ਕਰਕੇ ਜਿਹੜਾ ਆਪਣਾ ਸਰੀਰ ਹੈ ਇਹਨੂੰ ਸਜਾਉਣਾ, ਸੁਸਤੀ ਦੂਰ ਹੁੰਦੀ ਹੈ। ਜਲ ਵੀ ਇੱਕ ਨਾ ਜਾਣੀ ਕਿ ਆਪ ਸਰੀਰ ਉੱਤੇ ਪੂਰਾ ਕੰਮ ਕਰਦਾ ਹੈ, ਇਹ ਸ਼ਕਤੀ ਦਿੰਦਾ। ਪਹਿਲਾਂ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ, ਸਭ ਚੀਜ਼ ਤੇ ਫ ਆਪਣਾ ਅਸਰ ਪਾਉਂਦਾ ਹੈ ਪਾਣੀ ਵਿੱਚ, ਜਲ ਵਿੱਚ ਸ਼ਕਤੀ ਹੈ। ਪਰ ਜੇ ਤੁਸੀਂ ਆਤਮਿਕ ਇਸ਼ਨਾਨੀ ਹੋ, ਸਦਾ ਪ੍ਰਮਾਤਮਾ ਦੇ ਰੰਗ ਵਿੱਚ ਰਹਿੰਦੇ ਹੋ, ਤਾਂ ਇਹਨਾਂ ਤੋਂ ਉੱਚਾ ਉੱਠ ਗਏ ਪਿਆਰਿਓ ਤੁਸੀਂ। ਫਿਰ ਜੇ ਤੁਸੀਂ ਇਸ ਤਰ੍ਹਾਂ ਲੱਗਦਾ ਨਵੇਂ ਨਵੇਂ ਹੋ, ਕਈ ਕਈ ਨਵੇਂ ਹੁੰਦੇ ਨੇ, ਉਹ ਜੇ ਸਿਮਰਨ ਇਸ਼ਨਾਨ ਪਾਣੀ ਕਰ ਲੈਣ ਤਾਂ ਸਿਮਰਨ 'ਚ ਜੀ ਲੱਗਦਾ ਨਹੀਂ, ਲੱਗਦਾ ਨਹੀਂ ਹੈਗਾ। ਇਹ ਤੁਸੀਂ ਆਪਦੀ ਅਵਸਥਾ ਦੇਖਣੀ ਆ, ਪਰ ਫਲ ਹਮੇਸ਼ਾ ਮਿਲਦਾ ਹੀ ਮਿਲਦਾ। ਜਿੰਨੀ ਤੁਸੀਂ ਵਿਧੀ ਨਾਲ ਕਰੋਗੇ, ਜਿਵੇਂ ਤੁਸੀਂ ਇਹ ਆਪਣੇ ਵਾਹਿਗੁਰੂ ਕਿਸੇ ਚੀਜ਼ ਦੀ ਇੱਛਾ ਤੁਹਾਡੇ ਅੰਦਰ, ਫਿਰ ਇਸ਼ਨਾਨ ਕਰ ਕਰਨਾ ਜ਼ਰੂਰੀ ਹੁੰਦਾ ਉਹਦੇ ਵਿੱਚ। ਜੇ ਤੁਸੀਂ ਆਤਮਿਕ ਗਿਆਨੀ ਹੋ ਵੀ ਇਹ ਸਾਰੀ ਦੇਹ ਮਲੀਨ ਹੈ, ਇਹਦਾ ਕੀ ਹੈ, ਫਿਰ ਤੁਸੀਂ ਪਰਮਾਤਮਾ ਦੇ ਰੰਗ ਰੰਗ ਵਿੱਚ ਜੇ ਰੰਗੇ ਹੋਏ ਹੋ, ਫਿਰ ਤੁਸੀਂ ਇਸ਼ਨਾਨ ਕਰਨਾ ਜਾਂ ਨਾ ਕਰਨਾ, ਫਿਰ ਸੁੱਤਿਆਂ ਵੀ ਜਾਗਦੇ ਵੀ ਇੱਕੋ ਗੱਲਬਾਤ ਹੈ। ਫਿਰ ਤੁਸੀਂ ਇਹ ਚੀਜ਼ਾਂ ਉੱਚੇ ਉੱਠ ਗਏ ਤੇ ਫਿਰ ਸੌਣਾ, ਜਾਗਣਾ, ਖਾਣਾ ਪੀਣਾ ਸਭ ਕੁਛ ਇੱਕੋ ਮਿੱਕੀ ਹੋ ਜਾ, ਸਰੀਰ ਤੋਂ ਉੱਚਾ ਉੱਠਦਾ ਬੰਦਾ। ਜੇ ਤੁਸੀਂ ਇੱਥੇ ਖੜ੍ਹੇ ਹੋ ਅਜੇ ਵੀ ਆਹ ਵਾਹਿਗੁਰੂ ਤੋਂ ਵਿਧੀ ਨਾਲ ਪਾਠ ਕਰਕੇ ਉਹਦੀ ਮਰਿਆਦਾ ਵਿੱਚ ਰਹਿ ਕਰਨਾ ਕਰਨਾ ਫਿਰ ਬਹੁਤ ਕੁਛ ਹੁੰਦਾ। ਇਸ਼ਨਾਨ ਵੀ ਕਰਨਾ, ਇੱਕੋ ਤਰ੍ਹਾਂ ਦੇ ਵਸਤਰ ਰੱਖਣੇ, ਫਿਰ ਇਹਨਾਂ ਬੰਧਨਾਂ ਵਿੱਚ ਰਹਿਣਾ ਪੈਂਦਾ। ਕਿਉਂ? ਗੁਰੂ ਦੀ ਮਰਿਆਦਾ ਵਿੱਚ ਰਹਿਣਾ, ਗੁਰੂ ਦੇ ਹੁਕਮ ਵਿੱਚ ਰਹਿਣਾ, ਉਹਦੇ ਡਰ ਵਿੱਚ ਰਹਿਣਾ, ਡਿਸਪਲਿਨ ਵਿੱਚ ਰਹਿਣਾ ਵੀ ਮੈਂ ਇੰਨੇ ਵਜੇ ਜਿਵੇਂ ਕਾਲਜ ਸਕੂਲ ਜਾਣਾ ਹੈ, ਇਹ ਆਹ ਵਰਦੀ ਪਾਉਣੀ ਹੈ, ਜਾਣੀ ਕਿ ਡਰ ਹੋਣਾ, ਉਹ ਮਰਿਆਦਾ ਜਿੰਨਾ ਕੋਈ ਅਸੂਲਾਂ ਵਿੱਚ ਰਹੇਗਾ ਓਨਾ ਫਾਇਦਾ ਹੁੰਦਾ। ਪਰ ਜੇ ਕੋਈ ਬੰਦਾ ਕਹੇ ਕਿ ਮੈਂ ਤਾਂ ਸਿਮਰਨ ਦੇ ਵਿੱਚ ਸਦਾ ਹੀ ਰਹਿਣਾ, ਮੈਨੂੰ ਆਤਮ ਗਿਆਨੀ ਆ, ਮੈਂ ਮਰਾਂ ਜਾਂ ਜੀਵਾਂ ਇੱਕ ਮਿੱਕ ਹੋ ਜਾਂਦਾ, ਉੱਥੇ ਤਾਂ ਫਿਰ ਸਾਧ ਭਲੇ ਅਣਨਹਾਤਿਆਂ ਚੋਰ ਸੇ ਚੋਰਾਂ ਚੋਰ। ਮਹਾਰਾਜ ਕਹਿੰਦੇ ਬਈ ਇਹ ਤਾਂ ਫਿਰ ਸਰੀਰ ਤੋਂ ਉੱਚੇ ਉੱਠ ਗਈ ਗੱਲ। ਜੇ ਇਸ਼ਨਾਨ, ਪਰ ਦੁਬਾਰਾ ਫਿਰ ਮੈਂ ਕਹਿੰਦਾ ਇਸ਼ਨਾਨ ਕਰੇ ਤੋਂ ਬਿਨਾਂ ਵੀ ਫਲ ਮਿਲਦਾ ਹੈ ਆਤਮਿਕ ਗਿਆਨੀ ਹੋ ਜੇ ਤੁਸੀਂ। ਜੇ ਤੁਸੀਂ ਇਸ ਸਾਲ ਵਿੱਚ ਦੋ ਚਾਰ ਮਹੀਨੇ ਸਿਮਰਨ ਕਰਦੇ ਹੋ ਵਿਧੀ ਨਾਲ, ਤਾਂ ਉਹਦੇ ਵਿੱਚ ਇਸ਼ਨਾਨ ਪਾਣੀ ਜ਼ਰੂਰੀ ਹੁੰਦਾ ਹੈ। ਜੇ ਤੁਸੀਂ ਕਿਸੇ ਇੱਛਾ ਦੇ ਤੋਂ ਬਿਨਾਂ ਫਲ ਕਰਦੇ ਹੋ, ਬਿਨਾਂ ਪਾਠ ਕਰਦੇ ਹੋ ਆਪਦੇ ਆਤਮਿਕ ਤੌਰ 'ਤੇ ਵੀ ਪਰਮਾਤਮਾ ਵਾਹਿਗੁਰੂ ਦਾ ਦਰਸ਼ਨ ਕਰਨਾ, ਇੱਕ ਮਿੱਕ ਹੋਣਾ, ਸਦਾ ਵਾਸਤੇ ਮੁਕਤ ਹੋਣਾ, ਇਸ ਸੰਸਾਰ ਤੇ ਦੁਬਾਰੇ ਆਉਣਾ ਨਹੀਂ, ਫਿਰ ਤੁਸੀਂ ਰੰਗੇ ਹੋਏ ਹੋ। ਪਹਿਲਾਂ ਪਹਿਲਾਂ ਸਾਰੇ ਇਸ਼ਨਾਨ ਪਾਣੀ ਵਿਧੀਆਂ ਜੁਗਤੀਆਂ ਵਿੱਚ ਰਹਿੰਦੇ ਨੇ। ਇਹ ਤੁਸੀਂ ਕਰ ਲਓ, ਇਸ਼ਨਾਨ ਪਾਣੀ ਤੋਂ ਬਿਨਾਂ ਫਲ ਮਿਲਦਾ ਕਿ ਨਹੀਂ ਮਿਲਦਾ? ਮਿਲਦਾ ਹੈ, ਪਰ ਆਪਣੀ ਸੋਚਣੀ ਦੇ ਮੁਤਾਬਕ ਹੈ। ਪਰ ਜਿਹੜੇ ਪਰਹੇਜ਼ ਨੇ, ਜਿਹੜੀਆਂ ਚੀਜ਼ਾਂ ਤੋਂ ਪਰਹੇਜ਼ ਕਰਕੇ ਵਾਹਿਗੁਰੂ ਦੇ ਨੇੜੇ ਲੱਗੇ ਜਾਂਦੇ ਆ, ਕਰਮੀ ਆਪੋ ਆਪਣੀ, ਕੇ ਨੇੜੇ ਕੇ ਦੂਰ, ਜਿਵੇਂ ਨਿੰਦਿਆ, ਚੁਗਲੀ, ਬਕਾਰ ਵਿਸ਼ੇ, ਉਹ ਵਾਹਿਗੁਰੂ ਤੋਂ ਦੂਰ ਕਰਦੇ ਨੇ, ਉਹ ਤਾਂ ਕਿਸੇ ਨੂੰ ਛੁੱਟ ਹੈ ਨਹੀਂ। ਜਾਣੀ ਕਿ ਪਾਪ ਇਹੀ ਹੈ, ਪਰਮਾਤਮਾ ਨੂੰ ਭੁੱਲ ਜਾਣਾ, ਦੂਜੇ ਦਾ ਦਿਲ ਦੁਖਾਉਣਾ, ਇਹ ਪਾਪ ਹੈ, ਹੋਰ ਕੋਈ ਪਾਪ ਨਹੀਂ। ਸਭ ਤੋਂ ਵੱਡੀ ਗੱਲ ਹੈ ਵੀ ਪਾਪ ਕੀ ਹੁੰਦਾ ਹੈ? ਦੂਜੇ ਦਾ ਦਿਲ ਦੁਖਾਉਣਾ, ਬਸ ਇੱਥੇ ਸਾਰੀ ਗੱਲ ਆ ਜਾਂਦੀ ਹੈ। ਉਹ ਇਸ਼ਨਾਨ ਪਾਣੀ ਕਰੋ ਜਾਂ ਨਾ ਕਰੋ, ਅਲੱਗ-ਅਲੱਗ ਆਪਦੀ ਅਵਸਥਾ ਹੁੰਦੀ ਹੈ ਪਿਆਰਿਓ, ਇਹ ਚੀਜ਼ ਹੈ। ਇਸ਼ਨਾਨ ਨਾਲ ਸੁਰਤੀ ਫੁਰਤੀ ਆਉਂਦੀ ਹੈ ਬੰਦੇ ਦੇ, ਥੋੜ੍ਹੇ ਜਿਹੇ ਵਿਚਾਰ ਵਰਤਦੇ ਨੇ, ਜਲ ਪਾਣੀ ਪ੍ਰਭਾਵ ਪਾਉਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।